ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸੰਬੰਧਿਤ ਜਿਹੜੀ ਸ਼ਤਾਬਦੀ ਆ, ਉਹਦੇ ਸੰਬੰਧ ਵਿੱਚ ਜਿਹੜੇ ਪ੍ਰੋਗਰਾਮ ਉਲੀਕੇ ਨਗਰ ਕੀਰਤਨਾਂ ਦੇ ਰੂਪ ਦੇ ਵਿੱਚ, ਉਹ ਤੁਹਾਡੇ ਨਾਲ ਅੱਜ ਰੂਬਰੂ ਹੋਣਾ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਾਡੇ ਸਾਰੇ ਇਹ ਜਿਹੜੇ ਪ੍ਰੋਗਰਾਮ ਆ, ਇਹ ਅਪ੍ਰੈਲ ਦੇ ਵਿੱਚ ਸਤਿਗੁਰਾਂ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਸ਼ੁਰੂ ਹੋ ਗਿਆ ਸੀ ਅਪ੍ਰੈਲ ਦੇ ਵਿੱਚ, ਜਿਹੜੇ ਅੱਜ ਨਿਰੰਤਰ ਸਾਰਿਆਂ ਵੱਡੇ ਸਥਾਨਾਂ ਤੇ ਜਿੱਥੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਥਾਨ ਆ, ਉੱਥੇ ਉਹ ਸਾਰੇ ਨਿਰੰਤਰ ਅੰਮ੍ਰਿਤ ਸੰਚਾਰ ਗੁਰਮਤਿ ਦੇ ਰੂਪ ਦੇ ਵਿੱਚ ਉਹ ਸਾਰੇ ਸਾਡੇ ਵੱਡੇ ਪੱਧਰ ਤੇ ਚੱਲ ਰਹੇ ਆ। ਉਹ ਤੋਂ ਇਲਾਵਾ ਸਾਡੇ ਸੈਮੀਨਾਰ ਜਿਹੜੇ ਆ, ਉਹ ਵੀ ਅਸੀਂ ਵੱਖ-ਵੱਖ ਤਰੀਕਾਂ ਨੂੰ ਨਿਰਧਾਰਤ ਕੀਤੇ। ਇੱਕ ਤਾਂ ਅਨੰਦਪੁਰ ਸਾਹਿਬ ਹੋਊਗਾ, ਇੱਕ ਇੱਥੇ ਅੰਮ੍ਰਿਤਸਰ ਹੋਊਗਾ। ਉਹ ਤੋਂ ਇਲਾਵਾ ਇੱਕ ਜਿਹੜੇ ਸਾਡੇ ਮਹਾਨ ਨਗਰ ਕੀਰਤਨ, ਕਿਉਂਕਿ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਦਾਸੀਆਂ ਤੋਂ ਬਾਅਦ ਜੇ ਸਮੁੱਚੇ ਇਸ ਦੇਸ਼ ਦਾ ਭਰਮਣ ਕੀਤਾ ਤੇ ਉਹ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਹਿੱਸੇ ਆਇਆ। ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕੀ ਅਗਸਤ ਵੀਹ ਸੌ ਪੱਚੀ ਤੋਂ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਉਹਦੀ ਆਰੰਭਤਾ ਕਰਨ ਜਾ ਰਹੇ ਹਾਂ, ਜਿਹਦੇ ਦੀਵਾਨ ਜਿਹੜੇ ਆ ਉਹ ਵੀਹ ਤਰੀਕ ਨੂੰ ਸ਼ਾਮ ਨੂੰ ਧੋਬੜੀ ਸਾਹਿਬ ਲੱਗਣਗੇ ਤੇ ਇੱਕੀ ਤਰੀਕ ਅੰਮ੍ਰਿਤ ਵੇਲੇ ਅਰਦਾਸਾਂ ਬੇਨਤੀਆਂ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਉਹ ਮਹਾਨ ਨਗਰ ਕੀਰਤਨ ਜਿਹੜਾ ਮੈਂ ਕਹਿ ਸਕਦਾ ਕਿ ਇਸ ਦੇਸ਼ ਦਾ ਤਿੰਨ ਚੌਥਾਈ ਹਿੱਸਾ ਜਿਹੜਾ ਉਹ ਤੈਅ ਕਰੂਗਾ। ਵੀਹ ਸਟੇਟਾਂ ਦੇ ਵਿੱਚ ਹੀ ਹੋ ਕੇ ਉਹ ਤੇਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇੱਕੀ ਤਰੀਕ ਨੂੰ ਧੋਬੜੀ ਸਾਹਿਬ ਤੋਂ ਆਰੰਭ ਹੋਊਗਾ ਤੇ ਬਾਈ ਤਰੀਕ ਨੂੰ ਸਿਲੀਗੁੜੀ ਬੰਗਾਲ ਵਿਖੇ ਪਹੁੰਚੂਗਾ। ਤੇਈ ਤਰੀਕ ਨੂੰ ਗੁਰੂ ਕਾ ਬਾਗ ਮੰਗਲਵਾੜ ਮਾਲਦਾ ਬੰਗਾਲ ਦੇ ਵਿੱਚ, ਤੇ ਫਿਰ ਚੌਵੀ ਪੱਚੀ ਤਿੰਨ ਦਿਨ ਦਾ ਇਹ ਲਗਾਤਾਰ ਬੰਗਾਲ ਦਾ ਪ੍ਰੋਗਰਾਮ ਆ, ਕਿਉਂਕਿ ਵੱਡਾ ਸਟੇਟ ਆ, ਉਹਦੇ ਵਿੱਚ ਇਹ ਤਿੰਨ ਦਿਨ ਦਾ ਸਾਡਾ ਸਮਾਗਮ ਚੱਲੂਗੇ ਆਪਣੇ ਨਗਰ ਕੀਰਤਨ ਦੇ ਰੂਪ ਵਿੱਚ। ਤੇ ਛੱਬੀ ਤਰੀਕ ਨੂੰ ਗੁਰ ਗੁਰੂ ਨਾਨਕ ਆਸਨਸੋਲ ਬੰਗਾਲ, ਸ੍ਰੀ ਗੁਰੂ ਨਾਨਕ ਦਰਬਾਰ ਆਸਨਸੋਲ ਬੰਗਾਲ ਦੇ ਵਿੱਚ। ਸਤਾਈ ਤਰੀਕ ਨੂੰ ਇਹ ਸਾਕਚੀ ਜਮਸ਼ੇਦਪੁਰ ਟਾਟਾ ਨਗਰ ਦੇ ਵਿੱਚ ਉੱਥੇ ਸਤਾਈ ਤਰੀਕ ਨੂੰ ਪਹੁੰਚੂਗਾ ਤੇ ਅਠਾਈ ਤਰੀਕ ਨੂੰ ਸ੍ਰੀ ਗੁਰੂ ਸਿੰਘ ਸਭਾ ਰਾਂਚੀ ਝਾਰਖੰਡ ਵਿਖੇ ਉਨੱਤੀ ਤਰੀਕ ਨੂੰ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਿਖੇ ਇਹ ਉਨੱਤੀ ਤਰੀਕ ਨੂੰ ਪਹੁੰਚੂਗਾ ਉੱਥੇ, ਤੇ ਤੀਹ ਤਰੀਕ ਨੂੰ ਗੁਰਦੁਆਰਾ ਚਾਚਾ ਫੱਗੂ ਮੱਲ ਜੀ ਰੋਹਤਾਸ ਬਿਹਾਰ ਦੇ ਵਿੱਚ ਉੱਥੇ ਪਹੁੰਚੂਗਾ, ਤੇ ਇਕੱਤੀ ਤਰੀਕ ਨੂੰ ਗੁਰੂ ਕਾ ਬਾਗ ਬਨਾਰਸ ਉੱਤਰ ਪ੍ਰਦੇਸ਼ ਦੇ ਵਿੱਚ। ਇਹ ਸਾਡੇ ਪਹਿਲੇ ਪੜਾਅ ਦੇ ਅਸਥਾਨ ਆ ਜਿਹੜੇ ਇੱਕੀ ਤੋਂ ਸ਼ੁਰੂ ਹੋ ਕੇ ਇਕੱਤੀ ਤੱਕ ਇਹ ਤੁਹਾਨੂੰ ਦਿੱਤੇ ਆ। ਇਹਦੇ ਵਿੱਚ ਸਾਡੇ ਇੱਥੇ ਮੈਂਬਰ ਸਾਹਿਬਾਨ ਤੇ ਲੀਡਰ ਸਾਹਿਬਾਨ ਉਹ ਬੈਠ ਕੇ ਇਕੱਤੀ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਦੇਣਗੇ ਵੀ ਅਗਲਾ ਜਿਹੜਾ ਪ੍ਰੋਗਰਾਮ ਦਸਾਂ ਦਿਨਾਂ ਦਾ ਉਹ ਕਿੱਥੇ ਕਿੱਥੇ ਚੱਲਣਾ ਆ। ਸੋ ਇਹ ਸ਼ੁਰੂਆਤ ਕੀਤੀ ਗਈ ਆ ਉਸ ਮਹਾਨ ਨਗਰ ਕੀਰਤਨ ਦੀ, ਜਿਹਦਾ ਟਾਈਟਲ ਕਹਿ ਲਈਏ ਆਪਾਂ ਧਰਮ ਹੇਤ ਸਾਕਾ ਜਿਨ ਕੀਆ। ਸ਼ਹੀਦੀ ਨਗਰ ਕੀਰਤਨ ਜਿਹੜਾ ਆ, ਇਹ ਅਸੀਂ ਪਹਿਲਾਂ ਵੀ ਆਪਣੇ ਤੁਹਾਨੂੰ ਲੋਗੋ ਸਾਰੇ ਦੇ ਚੁੱਕੇ ਆ। ਇਹਦੀ ਜਿਹੜੀ ਇੱਕ ਆਪਾਂ ਮੁੱਖ ਤੌਰ ਤੇ ਮੁੱਖ ਬੰਦ ਬੰਨ੍ਹਦੇ ਆ, ਉਹ ਵੀ ਅਸੀਂ ਇਹਦਾ ਇੱਕ ਤਿਆਰ ਕਰਵਾਇਆ ਜਿਹੜਾ ਉਹ ਲਗਾਤਾਰ ਸ਼੍ਰੀ ਪਾਲਕੀ ਸਾਹਿਬ ਦੇ ਪਵਿੱਤਰ ਨਾਲ ਉਹ ਨਾਲ ਦੀ ਨਾਲ ਉਹਦਾ ਜਿਹੜਾ ਆ ਜਿੱਥੇ ਕੀਰਤਨ ਕਰਨਗੀਆਂ ਸੰਗਤਾਂ, ਜਿੱਥੇ ਸਾਡੇ ਜਥੇ ਕੀਰਤਨ ਕਰਨਗੇ, ਉਹਦੇ ਨਾਲ ਦੀ ਨਾਲ ਇਹ ਵੀ ਆਪਣਾ ਜਿਹੜਾ ਸਾਡਾ ਉਹ ਮੇਨ ਤੌਰ ਤੇ ਮੋਟੋ ਆ ਉਹ ਚੱਲਦਾ ਰਹੂਗਾ। ਸੋ ਇਹਦੇ ਵਿੱਚ ਅਸੀਂ ਸਾਰੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਹੀ ਇਹ ਅੱਜ ਪ੍ਰੋਗਰਾਮ ਅਨਾਉਂਸ ਕੀਤਾ, ਉਹਨਾਂ ਸਾਰਿਆਂ ਨੂੰ ਸਿਮਰ ਬੇਨਤੀ, ਭਾਵੇਂ ਉਹਨਾਂ ਦੇ ਨਾਲ ਸਾਡੀਆਂ ਪਹਿਲਾਂ ਐਡਵਾਂਸ ਟੀਮਾਂ ਸੰਪਰਕ ਕਰ ਚੁੱਕੀਆਂ, ਪਰ ਫਿਰ ਵੀ ਉਹਨਾਂ ਸਾਰਿਆਂ ਨੂੰ ਸਿਮਰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰਨ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਜੇ ਡੈਮੋਕ੍ਰੇਸੀ ਕਹਿ ਲਈਏ ਬਹਾਲ ਕੀਤੀ, ਜੇ ਦੂਸਰੇ ਧਰਮਾਂ ਲਈ ਕੁਰਬਾਨੀ ਕੀਤੀ, ਉਹ ਵੀ ਸਤਿਗੁਰੂ ਜੀ ਨੇ ਸ਼ੁਰੂਆਤ ਕੀਤੀ। ਸੋ ਇਸ ਕਰਕੇ ਦੂਸਰੇ ਧਰਮਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਜਿਹੜਾ ਆ ਉਹ ਯੋਗਦਾਨ ਪਾਉਣ, ਤੇ ਇਸ ਯੋਗਦਾਨ ਨੂੰ ਆਪਾਂ ਲਗਾਤਾਰ ਨਿਰੰਤਰ ਤੇਈ ਤਰੀਕ ਤੱਕ, ਕਿਉਂਕਿ Punjab ਦੇ ਵਿੱਚ ਵੀ ਉਹ ਜਾਂ ਗਾਂਹ ਦੀ ਗਾਂਹ ਤੁਹਾਨੂੰ ਦਸਾਂ ਦਿਨਾਂ ਦਾ ਪ੍ਰੋਗਰਾਮ ਤਾਂ ਫਿਰ ਦਸਾਂ ਦਾ ਬਾਅਦ ਦਾ ਪ੍ਰੋਗਰਾਮ ਫਿਰ ਇੱਥੋਂ ਦੇ ਦਿੱਤਾ ਜਾਊਗਾ ਦੁਬਾਰਾ ਫਿਰ। ਇਹਦਾ ਉਹ ਸ਼ੁਰੂਆਤ ਆ। ਤੇ ਦੂਸਰਾ ਸਾਡਾ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਮਟਨ ਸਾਹਿਬ ਜੰਮੂ ਤੋਂ, ਕਸ਼ਮੀਰ ਤੋਂ, ਜਿਹਦੀ ਕਿਉਂਕਿ ਸਾਨੂੰ ਸ਼ੁਰੂਆਤੀ ਤੌਰ ਦੇ ਉੱਤੇ ਇਨਫੋਰਮੇਸ਼ਨ ਸੀਗੀ ਪਈ ਉਹ ਥੋੜ੍ਹਾ ਚਿਰ ਕਹਿੰਦੇ ਸੀ ਵੀ ਸਿਕਿਉਰਿਟੀ ਪਰਪਜ਼ ਕਰਕੇ ਤੁਸੀਂ ਥੋੜ੍ਹਾ ਜਿਹਾ ਅਟਕ ਲਓ। ਹੁਣ ਪੰਜ ਅਕਤੂਬਰ ਨੂੰ ਉਹ ਗੁਰਦੁਆਰਾ ਮਟਨ ਸਾਹਿਬ ਤੋਂ ਆਰੰਭ ਹੋਊਗਾ। ਜਿਹੜਾ ਅਸੀਂ ਰੂਟ ਤਾਂ ਉਹਦਾ ਨਿਰਧਾਰਤ ਕੀਤਾ, ਪਰ ਦਿਨਾਂ ਦਾ ਉਹਦੇ ਵਿੱਚ ਅਸੀਂ ਨਹੀਂ ਵੇਰਵਾ ਰੱਖਿਆ, ਅੱਗੇ ਪਿੱਛੇ ਵੀ ਹੋ ਸਕਦਾ। ਉਹਦੀ ਵੀ ਸਮਾਪਤੀ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ। ਇਹ ਉਹ ਮਹਾਨ ਪੰਡਿਤ ਕਿਰਪਾ ਰਾਮ ਜੀ ਦੇ ਅਸਥਾਨ ਤੋਂ ਉੱਥੋਂ ਚੱਲੂਗਾ, ਜਿਹੜਾ ਗੁਰੂ ਸਾਹਿਬ ਜੀ ਨੂੰ ਸਨਮੁਖ ਹੋ ਕੇ ਬੇਨਤੀ ਕਰਨ ਪਹੁੰਚੇ ਸੀ। ਤੀਸਰਾ ਮਹਾਨ ਨਗਰ ਕੀਰਤਨ ਸਾਡਾ ਜਿਹੜਾ ਉਹ ਗੁਰਦੁਆਰਾ ਸੀਸਗੰਜ ਦਿੱਲੀ ਤੋਂ ਉਹ ਆਰੰਭ ਹੋ ਕੇ ਰੰਗਰੇਟਾ ਗੁਰੂ ਕਾ ਬੇਟਾ ਭਾਈ ਸਾਹਿਬ ਭਾਈ ਜੈਤਾ ਜੀ ਉਸ ਰਾਸਤੇ ਤੋਂ, ਜਿਸ ਰਾਸਤੇ ਤੋਂ ਸਤਿਗੁਰੂ ਜੀ ਦਾ ਸੀਸ ਲੈ ਕੇ ਆਏ, ਉਹ ਦਿੱਲੀ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਉਹ ਪਹੁੰਚੂਗਾ ਤੇ ਉਸੇ ਰਾਸਤੇ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਪ੍ਰਾਰੰਭ ਹੋ ਕੇ ਅਠਾਈ ਤਰੀਕ ਨੂੰ, ਅਠਾਈ ਨਵੰਬਰ ਨੂੰ ਕੀਰਤਪੁਰ ਸਾਹਿਬ ਪਹੁੰਚੂਗਾ ਗੁਰਦੁਆਰਾ ਭਵਾਨਗੜ੍ਹ ਵਿਖੇ। ਤੇ ਉਨੱਤੀ ਤਰੀਕ ਨੂੰ ਕੀਰਤਪੁਰ ਸਾਹਿਬ ਤੋਂ ਜੋ ਪੁਰਾਤਨ ਸਾਡੀ ਮਰਿਆਦਾ ਚੱਲੀ ਆਉਂਦੀ ਆ, ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਤੱਕ ਉਹ ਜਿਹੜਾ ਆ ਸਮੂਹ ਸੰਗਤ ਨੂੰ ਬੇਨਤੀ ਆ, ਉਹਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਨਿਰਮਲੇ ਮਹਾਂਪੁਰਸ਼, ਉਹ ਤੋਂ ਇਲਾਵਾ ਸੇਵਾ ਪੰਥੀ, ਉਦਾਸੀਨ ਸੰਪਰਦਾ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹ ਇਹਦੇ ਵਿੱਚ ਆਪਣਾ ਵੱਧ ਤੋਂ ਵੱਧ ਜਿਹੜਾ ਆ ਉਹ ਯੋਗਦਾਨ ਪਾਉਣ। ਸੋ ਇਹ ਤੋਂ ਇਲਾਵਾ ਪੱਚੀ ਤੇਈ ਤਰੀਕ ਨੂੰ ਸਤਿਗੁਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ, ਜਿਹਦੇ ਸੰਬੰਧ ਵਿੱਚ ਇੱਕੀ ਨਵੰਬਰ ਨੂੰ ਅੰਮ੍ਰਿਤ ਵੇਲੇ ਅਖੰਡ ਪਾਠ ਪ੍ਰਾਰੰਭ ਹੋਣਗੇ ਤੇ ਤੇਈ ਤਰੀਕ ਨੂੰ ਵੱਡੇ ਸਾਡੇ ਸਮਾਗਮ ਵੀ ਹੋਣਗੇ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਨੂੰ ਸੰਬੰਧਿਤ। ਤੇ ਚੌਵੀ ਤਰੀਕ ਨੂੰ ਸਾਡੇ ਕਾਲਜਾਂ ਦੇ ਵੱਖ-ਵੱਖ ਵਿਦਿਆਰਥੀ, ਹੋਰ ਜਿਹੜੇ ਬੀਬੀਆਂ ਦੇ ਰੂਪ ਦੇ ਵਿੱਚ, ਉਹ ਸਾਰੇ ਚੌਵੀ ਤਰੀਕ ਨੂੰ ਉਸ ਨਗਰ ਕੀਰਤਨ ਦਰਬਾਰ 'ਚ ਸ਼ਾਮਲ ਹੋਣਗੇ। ਪੱਚੀ ਤਰੀਕ ਨੂੰ ਫਿਰ ਸਮੁੱਚੇ ਤੌਰ ਤੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੂੰ ਸਮਰਪਿਤ ਇਹ ਵੱਡਾ ਗੁਰਮਤਿ ਦਾ ਸਮਾਗਮ ਜਿਹੜਾ ਪੱਚੀ, ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹ ਜਾਰੀ ਰਹੂਗਾ। ਤੇ ਛੱਬੀ ਤਰੀਕ ਨੂੰ ਕਿਉਂਕਿ ਅਸੀਂ ਚਾਹੁੰਦੇ ਨਹੀਂ ਵੀ ਕੋਈ ਵੀ ਕਰੈਕਟਰ ਜਿਹੜਾ ਸਿੱਖ ਨਾਇਕ ਗੁਰੂ ਦੀ ਰਜ਼ਾ ਦੇ ਵਿੱਚ ਵਿਚਰਿਆ, ਗੁਰੂ ਦੇ ਭਾਣੇ ਵਿੱਚ ਜੀਵਨ ਬਤੀਤ ਕੀਤਾ ਤੇ ਗੁਰੂ ਦੀ ਰਜ਼ਾ ਦੇ ਵਿੱਚ ਜੀਵਾ, ਉਹਨਾਂ ਸਾਰਿਆਂ ਨੂੰ, ਉਹ ਮਹਾਨ ਸਾਡੇ ਹੀਰੋ ਵੀ ਆ, ਉਹਨਾਂ ਨੂੰ ਵੀ ਅਸੀਂ ਸਮਰਪਿਤ ਭਾਈ ਲੱਖੀ ਸ਼ਾਹ ਵਣਜਾਰਾ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਮਤਿ ਸਮਾਗਮ ਹੋਊਗਾ ਛੱਬੀ ਨਵੰਬਰ ਨੂੰ। ਸਤਾਈ ਨਵੰਬਰ ਨੂੰ ਫਿਰ ਇਹ ਕਵੀ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਉੱਥੇ ਕਰਵਾਇਆ ਜਾਊਗਾ ਤੇ ਅਠਾਈ ਨਵੰਬਰ ਨੂੰ ਵੀ ਗੁਰਮਤਿ ਦੇ ਸਮਾਗਮ ਨਿਰੰਤਰ ਜਾਰੀ ਰਹਿਣਗੇ। ਜਿਹੜੇ ਸ਼ੁਰੂਆਤ ਤੇਈ ਨੂੰ ਹੋਣੀ ਆ, ਉਹ ਨਿਰੰਤਰ ਇਸੇ ਤਰ੍ਹਾਂ ਜਾਰੀ ਰਹਿਣਗੇ। ਤੇ ਅਠਾਈ ਤਰੀਕ ਨੂੰ, ਉਨੱਤੀ ਤਰੀਕ ਨੂੰ ਸਤਿਗੁਰਾਂ ਦਾ ਉਹ ਪਵਿੱਤਰ ਸਥਾਨ ਜਿੱਥੇ ਸਾਰੇ ਸਮਾਗਮ ਚੱਲਣੇ ਆ, ਗੁਰਦੁਆਰਾ ਸੀਸਗੰਜ ਵਿਖੇ, ਉੱਥੇ ਇਹ ਦਿਨ ਦੇ ਸਾਰੇ ਜਿਹੜੇ ਸਮਾਗਮ ਚੱਲਣਗੇ, ਜਿਹਦੇ ਵਿੱਚ ਸਮੁੱਚੇ ਤੌਰ ਤੇ ਜਿਹੜੀਆਂ ਵੀ ਪੰਥ ਦੀਆਂ ਸਤਿਕਾਰਤ ਜਥੇਬੰਦੀਆਂ, ਮੈਂ ਇੱਕ ਉਹਨਾਂ ਨੂੰ ਖੁੱਲ੍ਹਾ ਸੱਦਾ ਵੀ ਦਿੰਦਾ। ਖੁੱਲ੍ਹਾ ਸੱਦਾ ਇਸ ਕਰਕੇ ਦਿੰਦਾ ਵੀ ਕਈ ਵਾਰੀ ਸਾਤੋਂ ਟੱਚ ਨਹੀਂ ਸਾਰੇ ਕੀਤੇ ਜਾਂਦੇ, ਯਤਨ ਤਾਂ ਕਰਦੇ ਆ ਭਈ ਕੋਈ ਸ਼ਖਸੀਅਤ ਵਾਂਝੀ ਨਾ ਰਹਿ ਜਾਏ, ਪਰ ਫੇਰ ਵੀ ਕਈ ਵਾਰੀ ਕੋਈ ਨਾ ਕੋਈ ਸ਼ਖਸੀਅਤਾਂ ਰਹਿ ਜਾਂਦੀਆਂ, ਅਸੀਂ ਯਤਨ ਕਰਦੇ ਹਾਂ ਵੀ ਕੋਈ ਰਹਿ ਨਾ ਜਾਵੇ। ਉਹਨਾਂ ਸਾਰਿਆਂ ਨੂੰ ਸਿਮਰ ਬੇਨਤੀ ਆ ਕਿ ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਦੂਸਰੀ ਬੇਨਤੀ, ਮੈਨੂੰ ਇੱਕ ਚਿੱਠੀ ਸਾਡੇ ਸਰਦਾਰ ਹਰਮੀਤ ਸਿੰਘ ਕਾਲਕਾ ਜਿਹੜੇ ਪ੍ਰਧਾਨ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੇ ਮੈਨੂੰ ਇੱਕ ਚਿੱਠੀ ਭੇਜੀ ਸੀ ਕਿ ਚੰਗਾ ਹੋਵੇ ਵੀ ਆਪਾਂ ਇਹ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਮਾਂਡ ਥੱਲੇ ਦਿੱਲੀ ਵਿਖੇ ਮਨਾਏ ਜਾਣ। ਉਹਨੇ ਵੱਖ-ਵੱਖ ਸਮੇਂ ਦੀਆਂ ਸ਼ਤਾਬਦੀਆਂ ਦੇ ਉਹਦੇ ਵਿੱਚ ਜ਼ਿਕਰ ਵੀ ਕੀਤੇ ਆ ਤੇ ਮੈਂ ਉਹਨਾਂ ਦਾ welcome ਵੀ ਕੀਤਾ ਕਿ ਚੰਗੀ ਗੱਲ ਆ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਕਮਾਂਡ 'ਚ ਇਹ ਸਮਾਗਮ ਮਨਾਓ, ਪਰ ਮੈਂ ਕਹਿਣਾ ਚਾਹੁੰਦਾ ਕਿਉਂਕਿ ਸਾਡੇ ਸਮਾਗਮਾਂ ਦੀਆਂ ਡੇਟਾਂ ਪਹਿਲਾਂ ਇੱਧਰ ਵੀ ਨਿਰਧਾਰਤ ਆ, ਤੇ ਮੈਂ ਉਹਨਾਂ ਨੂੰ ਅੱਜ ਵੀ ਜੀ ਆਇਆਂ ਕਹਿੰਦਾ, ਪਰ ਚਿੱਠੀ ਨੂੰ ਚਿੱਠੀ ਰੂਪ 'ਚ ਨਾ ਰੱਖੋ। ਮੈਨੂੰ ਥੋੜ੍ਹੀ ਜਿਹੀ ਕਹਿ ਲਓ ਹੈਰਾਨਗੀ ਵੀ ਥੋੜ੍ਹੀ ਜਿਹੀ ਮਹਿਸੂਸ ਹੋਈ ਕਿ ਉਹਨੇ ਆ ਕੇ ਇੱਥੇ ਗੁਰਦੁਆਰਾ ਅਕਾਲੀ ਬੁੰਗਾ ਬੁੰਗਾ ਬਾਬਾ ਫੂਲਾ ਸਿੰਘ ਜੀ ਉੱਥੇ ਆ ਕੇ ਮੀਟਿੰਗ ਵੀ ਕਰ ਲਈ ਨਿਹੰਗ ਸਿੰਘਾਂ ਦੇ ਨਾਲ, ਹਰਿਆਣਾ ਕਮੇਟੀ ਨੂੰ ਸੱਦ ਕੇ, ਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਸਾਡੇ ਕਿਸੇ EMPLOYEE ਨੂੰ ਜਾਂ ਮੈਂਬਰ ਨੂੰ ਇਹਦੇ ਬਾਰੇ ਪਤਾ ਵੀ ਨਹੀਂ ਕੀ ਉਹ ਚਿੱਠੀ ਇੱਕ ਚਿੱਠੀ ਆ ਜਾਂ ਸੱਚਮੁੱਚ ਆਪਾਂ ਸਿਹਰਦੇ ਆਂ ਵੀ ਆਪਾਂ ਇਕੱਠੇ ਹੋ ਕੇ ਮਨਾਈਏ। ਮੈਂ ਤਾਂ ਇਸ ਗੱਲ ਦਾ ਬੜਾ welcome ਕੀਤਾ ਸੀ ਕਿ ਚੰਗੀ ਗੱਲ ਆ, ਕੋਈ ਨਹੀਂ ਡੇਟਾਂ ਦਾ ਬੈਠ ਕੇ ਫੈਸਲਾ ਕਰ ਲਾਂਗੇ, ਪਰ ਇੰਨਾ ਕਾਹਲਾਪਨ ਨਾ ਰੱਖੋ ਸਰਦਾਰ ਹਰਮੀਤ ਸਿੰਘ ਕਾਲਕਾ ਜੀ।
ਮੈਂ ਤੁਹਾਡੀ ਉਹ ਚਿੱਠੀ ਦਾ ਸਤਿਕਾਰ ਕਰਦਾ, ਪਰ ਆਪਾਂ ਕੋਈ ਪ੍ਰੋਗਰਾਮ ਵੀ ਤਾਂ ਉਲੀਕਣੇ ਆ, ਤੇ ਪ੍ਰੋਗਰਾਮ ਜੇ ਆਪਾਂ ਇਕੱਠੇ ਉਲੀਕਾਂਗੇ ਤਾਂ ਇਕੱਠੇ ਸਾਰੀਆਂ ਜਥੇਬੰਦੀਆਂ ਨੂੰ ਸੁਨੇਹੇ ਦਿਆਂਗੇ। ਤੇ ਤੁਸੀਂ ਉਹ ਤਰੀਕਾਂ ਵੀ ਦੇ ਕੇ ਉਹਨਾਂ ਨੂੰ ਦੱਸ ਦਿੱਤਾ ਵੀ ਕਿਹੜੀ ਕਿਹੜੀ ਤਰੀਕ ਨੂੰ ਤੁਸੀਂ ਉੱਥੇ ਦਿੱਲੀ ਸ਼ਮੂਲੀਅਤ ਕਰਨੀ ਆ। ਸੋ ਮੈਂ ਚਾਹੁੰਦਾ ਵੀ ਆ ਦਿਲ ਦੀਆਂ ਡੂੰਘਾਈਆਂ ਤੋਂ ਕਿ ਸਾਡੇ ਵੀ ਦਿੱਲੀ ਨੂੰ ਵੱਡੇ ਸਮਾਗਮ ਹੋਣੇ, ਉੱਥੇ ਜੱਲੇ ਨਗਰ ਕੀਰਤਨ ਆਉਣਾ, ਚਾਰ ਦਿਨ ਅਸੀਂ ਦਿੱਲੀ ਦੇ ਵਿੱਚ ਰਹਿਣਾ ਉੱਥੇ। ਤੇ ਪਰ ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜੇ ਤੁਸੀਂ ਇਹ ਉਦਮ ਉਪਰਾਲਾ ਕਰਨਾ ਹੈ ਤਾਂ ਆਪਾਂ ਬੈਠ ਕੇ ਕੋਈ ਸਲਾਹ ਕਰ ਲਈਏ, ਤਾਂ ਕਿ ਸਾਰਥਕ ਪੋਜ਼ਿਟਿਵ ਇਹਦਾ ਕੋਈ ਰਿਜ਼ਲਟ ਨਿਕਲੇ, ਨਾ ਕਿ ਇਹ ਕਾਗਜ਼ੀ ਪੱਤਰੀ ਇੱਕ ਚਿੱਠੀ ਦੇ ਰੂਪ ਵਿੱਚ ਚਿੱਠੀ ਰਹਿ ਜਾਏ। ਸੋ ਗੁਰੂ ਸਾਹਿਬ ਕਿਰਪਾ ਕਰਨ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੀਡੀਆ ਦਾ ਯੁੱਗ ਆ, ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਕਰ ਰਹੀ ਆ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਇਹ ਸ਼ਹੀਦੀ ਗੁਰਪੁਰਬ ਸਾਰੀ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਇਕੱਤਰ ਹੋ ਕੇ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।